ਸੌ ਤੋਂ ਵੱਧ ਨਿਸ਼ਾਨੇ ਤੇ ਇੱਕ ਸੰਦੇਸ਼, ਭਾਰਤ ਹੁਣ ਸਹਿਣ ਵਾਲਾ ਨਹੀਂ। ਪੀਐਮ ਮੋਦੀ ਨੇ ਬੀਕਾਨੇਰ ਤੋਂ ਸੁਣਾਇਆ ਝੰਜੋੜ ਕੇ ਰੱਖ ਦੇਣ ਵਾਲਾ ਭਾਸ਼ਣ। ਮੇਰਾ ਮਨ ਠੰਡਾ ਰਹਿੰਦਾ ਹੈ, ਪਰ ਦੇਸ਼ ਲਈ ਖੂਨ ਗਰਮ ਰਹਿੰਦਾ ਹੈ। ਆਪਰੇਸ਼ਨ ਸਿੰਦੂਰ ਨੇ ਸਾਬਤ ਕਰ ਦਿੱਤਾ ਹੈ, ਭਾਰਤ ਸਿਰਫ ਰਾਜ ਨਹੀਂ, ਸੰਕਲਪ ਹੈ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਸੰਬੋਧਨ ਕਰਦਿਆਂ ਆਪਰੇਸ਼ਨ ਸਿੰਦੂਰ ਦੀ ਸਫਲਤਾ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ। ਇਹ ਆਪਰੇਸ਼ਨ ਤਿੰਨ ਫੌਜਾਂ ਵੱਲੋਂ ਮਿਲ ਕੇ ਚਲਾਇਆ ਗਿਆ ਇੱਕ ਸੰਰਚਿਤ ਰਾਖੀ ਕਾਰਜ ਸੀ, ਜਿਸ ਦਾ ਮਕਸਦ ਦੇਸ਼ ਦੇ ਸੁਰੱਖਿਆ ਹਿੱਤਾਂ ਦੀ ਰਾਖੀ ਕਰਨਾ ਸੀ। ਪ੍ਰਧਾਨ ਮੰਤਰੀ ਨੇ ਕਿਹਾ, ਭਾਰਤ ਹੁਣ ਬਦਲ ਚੁੱਕਿਆ ਹੈ। ਇਹ ਨਵਾਂ ਭਾਰਤ ਸਹਿਣ ਵਾਲਾ ਨਹੀਂ ਹੈ, ਪਰ ਨਿਆਂ ਦੇ ਰਸਤੇ ਤੇ ਡਟ ਕੇ ਖੜਨ ਵਾਲਾ ਹੈ। ਇਹ ਰਾਸ਼ਟਰ ਕੋਈ ਵੀ ਨੁਕਸਾਨ ਸਹਿਣ ਲਈ ਤਿਆਰ ਨਹੀਂ ਅਤੇ ਨਾ ਹੀ ਕੋਈ ਅਜਿਹੀ ਕੋਸ਼ਿਸ਼ ਸਫਲ ਹੋ ਸਕਦੀ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰਾ ਮਨ ਠੰਡਾ ਰਹਿੰਦਾ ਹੈ, ਪਰ ਦੇਸ਼ ਲਈ ਮੇਰਾ ਖੂਨ ਹਮੇਸ਼ਾ ਗਰਮ ਰਹਿੰਦਾ ਹੈ। ਉਹਨਾਂ ਭਾਵੁਕ ਢੰਗ ਨਾਲ ਕਿਹਾ, ਮੈਂ ਸਹੁੰ ਖਾਂਦਾ ਹਾਂ ਕਿ ਇਸ ਧਰਤੀ ਤੇ ਰਹਿੰਦਿਆਂ ਮੈਂ ਦੇਸ਼ ਨੂੰ ਕਦੇ ਵੀ ਝੁਕਣ ਨਹੀਂ ਦਿਆਂਗਾ, ਨਾ ਹੀ ਕਿਸੇ ਤਾਕਤ ਨੂੰ ਇਸ ਦੀ ਸ਼ਾਂਤੀ ਨਾਲ ਖਿਲਵਾੜ ਕਰਨ ਦਿਆਂਗਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਆਪਰੇਸ਼ਨ ਸਿੰਦੂਰ ਦੇ ਜ਼ਰੀਏ ਦੁਸ਼ਮਣਾਂ ਨੂੰ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਭਾਰਤ ਸਿਰਫ ਇੱਕ ਭੂਗੋਲਿਕ ਰਾਜ ਨਹੀਂ ਹੈ, ਸਗੋਂ ਇੱਕ ਸੰਕਲਪ ਹੈ ਜੋ ਨਿਆਂ, ਸ਼ਾਂਤੀ ਅਤੇ ਸੰਵਿਧਾਨਿਕ ਤਾਕਤਾਂ ਉੱਤੇ ਨਿਰਭਰ ਕਰਦਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਬਾਈ ਤਾਰੀਖ ਨੂੰ ਹੋਏ ਹਮਲੇ ਦੇ ਸਿਰਫ ਬਾਈ ਮਿੰਟਾਂ ਵਿੱਚ ਭਾਰਤੀ ਸੁਰੱਖਿਆ ਬਲਾਂ ਨੇ ਤੁਰੰਤ ਕਾਰਵਾਈ ਕਰਕੇ ਸੰਕਟ ਨੂੰ ਜਵਾਬ ਦਿੱਤਾ। ਉਹਨਾਂ ਅਨੁਸਾਰ ਇਹ ਇੱਕ ਸਖਤ ਪਰ ਸੰਵਿਧਾਨਕ ਸੰਕੇਤ ਸੀ ਕਿ ਭਾਰਤ ਆਪਣੇ ਹੱਕਾਂ ਦੀ ਰਾਖੀ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਆਪਰੇਸ਼ਨ ਦੌਰਾਨ ਵੱਡੀ ਗਿਣਤੀ 'ਚ ਅਜਿਹੀਆਂ ਗਤੀਵਿਧੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਜੋ ਦੇਸ਼ ਦੀ ਆਂਤਰਿਕ ਅਤੇ ਬਾਹਰੀ ਸੁਰੱਖਿਆ ਲਈ ਚੁਣੌਤੀ ਬਣ ਰਹੀ ਹੈ। ਇਸ ਕਾਰਵਾਈ 'ਚ ਲਗਭਗ ਸੌ ਤੋਂ ਵੱਧ ਅਣਚਾਹੀ ਤਾਕਤਾਂ ਨੂੰ ਨਿਸ਼ਾਨਾ ਬਣਾਇਆ ਗਿਆ। ਭਾਸ਼ਣ ਦੌਰਾਨ ਉਹਨਾਂ ਜ਼ਿਕਰ ਕੀਤਾ ਹੈ ਕਿ ਦੇਸ਼ ਭਰ ਵਿੱਚ ਤਿਰੰਗਾ ਯਾਤਰਾਵਾਂ ਚੱਲ ਰਹੀਆਂ ਨੇ, ਜੋ ਇਹ ਦਰਸਾਉਂਦੀਆਂ ਨੇ ਕਿ ਭਾਰਤ ਦੀ ਜਨਤਾ ਅੱਜ ਆਪਣੇ ਰਾਸ਼ਟਰ ਅਤੇ ਸੁਰੱਖਿਆ ਹੱਕਾਂ ਲਈ ਜਾਗਰੂਕ ਹੈ ਅਤੇ ਇਕਜੁੱਟ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੋ ਲੋਕ ਭਾਰਤ ਨੂੰ ਚੁੱਪ ਰਹਿ ਗਏ ਸੋਚਦੇ ਨੇ, ਉਹ ਅੱਜ ਸੱਚਾਈ ਦਾ ਸਾਹਮਣਾ ਕਰ ਰਹੇ ਨੇ। ਜੋ ਆਪਣੇ ਹਥਿਆਰਾਂ ਉੱਤੇ ਮਾਣ ਕਰਦੇ ਨੇ, ਉਹ ਅੱਜ ਮਲਬੇ ਹੇਠ ਦੱਬੇ ਹੋਏ ਨੇ। ਪ੍ਰਧਾਨ ਮੰਤਰੀ ਮੋਦੀ ਦੇ ਭਾਸ਼ਣ ਨੂੰ ਜਨਤਾ ਵੱਲੋਂ ਭਾਰੀ ਸਵੀਕਾਰਤਾ ਮਿਲੀ ਹੈ। ਲੋਕਾਂ ਨੇ ਭਾਰਤ ਮਾਤਾ ਕੀ ਜੈ ਅਤੇ ਮੋਦੀ ਮੋਦੀ ਦੇ ਨਾਰੇ ਲਗਾ ਕੇ ਆਪਣੀ ਭਾਵਨਾ ਪ੍ਰਗਟ ਕੀਤੀ। ਭਾਸ਼ਣ ਦੇ ਆਖਰ 'ਚ ਉਹਨਾਂ ਨੇ ਆਗਾਹ ਕੀਤਾ ਕਿ ਭਾਰਤ ਦੀ ਸਰਕਾਰ ਅਤੇ ਜਨਤਾ ਦੋਹਾਂ ਦੇਸ਼ਾਂ ਦੀ ਰੱਖਿਆ ਲਈ ਜ਼ਿੰਮੇਵਾਰ ਹੈ। ਜਦ ਤੱਕ ਹਰ ਭਾਰਤੀ ਅੰਦਰੋਂ ਮਜ਼ਬੂਤ ਅਤੇ ਇਕਜੁੱਟ ਹੈ, ਕੋਈ ਵੀ ਭਾਰਤ ਦੀ ਅੱਖ ਵੱਲ ਵੇਖ ਨਹੀਂ ਸਕਦਾ।